ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਜਦੋਂ ਵੀ ਤੁਹਾਡੀ ਕਿਧਰੇ ਵੀ ਰਾਤ ਨੂੰ ਅੱਖ ਅਚਾਨਕ ਹੀ ਖੁੱਲ ਜਾਂਦੀ ਹੈ ਜਾਂ ਅੰਮ੍ਰਿਤ ਵੇਲੇ ਅੱਖ ਖੁੱਲ ਜਾਂਦੀ ਹੈ, ਤਾਂ ਉਸ ਵੇਲੇ ਤੁਸੀਂ ਪੰਜ ਸ਼ਬਦ ਬੋਲ ਦੇਣੇ ਹਨ। ਸੰਗਤ ਜੀ, ਇਸ ਦਾ ਜਿਹੜਾ ਫਲ ਹੈ ਤੁਹਾਨੂੰ ਮਿਲਣਾ ਹੈ, ਉਸ ਦੇ ਬਾਰੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਕਿਉਂਕਿ ਸਾਧ ਸੰਗਤ ਜੀ ਇਹ ਸਾਡੇ ਨਹੀਂ, ਇਹ ਬਾਬਾ ਦੀਪ ਸਿੰਘ ਜੀ ਦੇ ਬਚਨ ਹਨ ਜੋ ਹਮੇਸ਼ਾ ਹੀ ਸੱਚ ਹੋ ਜਾਂਦੇ ਹਨ। ਸੋ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧਿਆਨ ਧਰ ਕੇ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੁਹਾਡੇ ਘਰ ਦੇ ਵਿੱਚੋਂ ਨਸ਼ਾ, ਗਰੀਬੀ, ਦਲਿੱਦਰ ਵਰਗੇ ਕੋੜ ਹਮੇਸ਼ਾ ਦੇ ਲਈ ਹਮੇਸ਼ਾ ਦੇ ਲਈ ਸੰਗਤ ਜੀ ਦੂਰ ਹੋ ਜਾਣ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਇਹ ਹੈ ਕਿ ਜਦੋਂ ਅੱਖ ਖੁੱਲ ਜਾਂਦੀ ਹੈ, ਨੀਂਦ ਟੁੱਟ ਜਾਂਦੀ ਹੈ, ਫਿਰ ਉਦੋਂ ਸਾਨੂੰ ਕੀ ਕਰਨਾ ਚਾਹੀਦਾ ਹੈ। ਕਈ ਵਾਰ ਉਸ ਤੋਂ ਬਾਅਦ ਸਾਨੂੰ ਨੀਂਦ ਨਹੀਂ ਆਉਂਦੀ, ਤਾਂ ਸਾਧ ਸੰਗਤ ਜੀ ਸਾਨੂੰ ਫਿਰ ਕੁਝ ਸ਼ਬਦ ਐਸੇ ਹਨ ਜਿਨ੍ਹਾਂ ਨੂੰ ਸਾਨੂੰ ਨੀਂਦ ਖੁੱਲ੍ਹਣ ਤੇ ਅੱਖ ਖੁੱਲ੍ਹਣ ਸਮੇਂ ਜ਼ਰੂਰ ਪੜ੍ਹ ਲੈਣੇ ਚਾਹੀਦੇ ਹਨ। ਉਹ ਬੜੇ ਹੀ ਜ਼ਰੂਰੀ ਹਨ, ਜਿਹਦੇ ਨਾਲ ਥੋੜ੍ਹਾ ਜਿਹਾ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਂਤੀ, ਸਕੂਨ ਤੇ ਸਬਰ ਵੀ ਆ ਜਾਂਦਾ ਹੈ। ਤਾਂ ਇਹਦੇ ਲਈ ਸਾਡੀ ਵੀਡੀਓ ਨੂੰ ਤੁਸੀਂ ਸੰਗਤ ਜੀ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣੋ। ਸਾਧ ਸੰਗਤ ਜੀ, ਕੁਝ ਜ਼ਿੰਦਗੀ ਦੇ ਤਜਰਬੇ ਹੁੰਦੇ ਹਨ, ਕੁਝ ਗੱਲਾਂ ਸੁਣੀਆਂ ਸੁਣਾਈਆਂ ਹੁੰਦੀਆਂ ਹਨ, ਕੁਝ ਆਪਾਂ ਕੁਝ ਆਪਣੇ ਤੇ ਲਾਗੂ ਕਰਨੀਆਂ ਹੁੰਦੀਆਂ ਹਨ ਤੇ ਕੁਝ ਬੋਲੀਆਂ ਵੀ ਸਾਡੇ ਲਈ ਜਾਂਦੀਆਂ ਹਨ। ਸੋ ਉਮੀਦ ਹੈ ਕਿ ਜੇ ਤੁਸੀਂ ਇਹ ਸ਼ਬਦ ਨੂੰ ਪੜ੍ਹ ਲਵੋਗੇ ਅੱਖ ਖੁੱਲ੍ਹਣ ਦੇ ਸਮੇਂ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆ ਜਾਣਗੀਆਂ। ਸਤਿਗੁਰ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਰਹਿਮਤਾਂ ਭਰਿਆ ਹੱਥ ਰੱਖ ਦੇਣਗੇ। ਨੀਂਦ ਜਿਹੜੀ ਹੈ ਸੰਗਤ ਜੀ, ਪਰਮਾਤਮਾ ਜੀ ਦੇ ਵੱਲੋਂ ਮਿਲਿਆ ਹੋਇਆ ਸਾਨੂੰ ਵਰਦਾਨ ਹੈ। ਨੀਂਦ ਨਾ ਆਵੇ ਤਾਂ ਬੰਦਾ ਚਿੰਤਾ ਦੇ ਵਿੱਚ ਡੁੱਬ ਜਾਂਦਾ ਹੈ। ਸੰਗਤ ਜੀ, ਉਹਦੇ ਸਰੀਰ ਤੇ ਮਨ ਦੇ ਉੱਪਰ ਬੋਝ ਬਣ ਜਾਂਦਾ ਹੈ। ਇਹ ਨੀਂਦ ਫਿਰ ਉਹ ਡਿਪਰੈਸ਼ਨ ਦੇ ਵਿੱਚ ਚਲੇ ਜਾਂਦਾ ਹੈ ਤੇ ਕੁਝ ਡਾਕਟਰ ਹਨ ਜੋ ਨੀਂਦ ਲਿਆਉਣ ਦੇ ਲਈ ਸਾਨੂੰ ਦਵਾਈਆਂ ਵੀ ਦਿੰਦੇ ਹਨ, ਬੰਦਾ ਸੌਵੇ ਤੇ ਉਹਦਾ ਡਿਪਰੈਸ਼ਨ ਠੀਕ ਹੋ ਜਾਵੇ। ਇੱਦਾਂ ਦੇ ਕਈ ਵਾਰ ਹਾਲਾਤ ਬਣ ਜਾਂਦੇ ਹਨ, ਪਰ ਕਈ ਵਾਰ ਇੱਦਾਂ ਹੁੰਦਾ ਹੈ ਕਿ ਅਸੀਂ ਸੌਂ ਰਹੇ ਹੁੰਦੇ ਹਾਂ ਤਾਂ ਸਾਡੀ ਅੱਖ ਅਚਾਨਕ ਹੀ ਖੁੱਲ੍ਹ ਜਾਂਦੀ ਹੈ। ਕਈ ਵਾਰ ਰਾਤ ਨੂੰ ਸਾਡੀ ਅੱਖ ਖੁੱਲ੍ਹਦੀ ਹੈ ਤੇ ਅੱਖ ਖੁੱਲ੍ਹਣ ਦਾ ਕਾਰਨ ਕੀ ਹੁੰਦਾ ਹੈ, ਕਿਉਂਕਿ ਅੱਖ ਖੁੱਲ੍ਹਦੀ ਹੈ ਕਈ ਵਾਰ ਅਸੀਂ ਇਹ ਨਹੀਂ ਸਮਝ ਪਾਉਂਦੇ, ਉਹਦੇ ਲਈ ਸਾਨੂੰ ਕੁਝ ਪਹਿਰ ਦਿੱਤੇ ਗਏ ਹੁੰਦੇ ਹਨ।
ਰਾਤ ਦੇ ਉਹਨਾਂ ਪਹਿਰਾਂ ਬਾਰੇ ਸਾਨੂੰ ਸਮਝਣਾ ਪਵੇਗਾ। ਸਾਧ ਸੰਗਤ ਜੀ, ਤਿੰਨ ਤਿੰਨ ਘੰਟਿਆਂ ਦੇ ਪਹਿਰ ਹੁੰਦੇ ਹਨ, ਛੇ ਤੋਂ ਨੌ, ਨੌ ਤੋਂ ਬਾਰਾਂ, ਤਿੰਨ ਤੋਂ ਛੇ, ਇਹ ਜਿਹੜੇ ਪਹਿਰ ਹੁੰਦੇ ਹਨ, ਚਾਰ ਪਹਿਰ ਇਹਨਾਂ ਨੂੰ ਕਿਹਾ ਜਾਂਦਾ ਹੈ। ਦਿਨ ਦੇ ਸਵੇਰੇ ਛੇ ਵਜੇ ਤੋਂ ਲੈ ਕੇ ਦੁਪਹਿਰ ਦੇ ਨੌ ਵਜੇ ਤੱਕ ਪਹਿਲਾ ਪਹਿਰ ਹੁੰਦਾ ਹੈ। ਨੌ ਤੋਂ ਲੈ ਕੇ ਬਾਰਾਂ ਵਜੇ ਤੱਕ ਇੱਦਾਂ ਹੀ ਗਿਣਤੀ ਤੁਸੀਂ ਕਰਦੇ ਜਾਣਾ ਹੈ ਤੇ ਰਾਤ ਦਾ ਇੱਕ ਚੌਥਾ ਪਹਿਰ ਹੁੰਦਾ ਹੈ, ਉਸ ਨੂੰ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਰਾਤ ਦਾ ਜਿਹੜਾ ਚੌਥਾ ਪਹਿਰ ਹੈ ਸੰਗਤ ਜੀ, ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਜਿਹੜਾ ਪਹਿਲਾ ਪਹਿਰ ਹੁੰਦਾ ਹੈ, ਉਹ ਹਮੇਸ਼ਾ ਹੀ ਸਾਨੂੰ ਸੰਭਾਲਣਾ ਚਾਹੀਦਾ ਹੈ। ਉਹ ਜਿਹੜਾ ਪਹਿਰ ਹੁੰਦਾ ਹੈ ਸੂਰਜ ਚੜ੍ਹਨ ਤੋਂ ਪਹਿਲਾਂ ਬਣਦਾ ਹੈ। ਉਦੋਂ ਬਹੁਤੀ ਵਾਰ ਸਾਡੀ ਅੱਖ ਅਚਾਨਕ ਖੁੱਲ੍ਹ ਜਾਂਦੀ ਹੈ। ਕਈ ਵਾਰ ਸਾਨੂੰ ਰਜਾਈਆਂ ਦੇ ਵਿੱਚ ਸਰਦੀਆਂ ਦੇ ਵਿੱਚ ਨਿੱਘ ਆਇਆ ਹੁੰਦਾ ਹੈ ਤੇ ਅਸੀਂ ਸੌਂ ਜਾਂਦੇ ਹਾਂ। ਕਈ ਵਾਰ ਅਲਾਰਮ ਤੋਂ ਬਿਨਾਂ ਹੀ ਸੰਗਤ ਜੀ ਸਾਡੀ ਅੱਖ ਖੁੱਲ੍ਹਦੀ ਹੈ। ਜੇਕਰ ਤੁਹਾਡੀ ਵੀ ਖੁੱਲ੍ਹਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ। ਇਹ ਤੁਹਾਡੇ ਨਾਲ ਵੀ ਬਹੁਤ ਵਾਰ ਹੋਇਆ ਹੋਵੇਗਾ ਜੋ ਅਸੀਂ ਗੱਲ ਤੁਹਾਨੂੰ ਕਹਿ ਰਹੇ ਹਾਂ। ਤਜਰਬੇ ਦੇ ਵਿੱਚ ਕੁਝ ਗੱਲਾਂ ਹਨ ਸੰਗਤ ਜੀ। ਅੱਖ ਖੁੱਲ੍ਹ ਗਈ, ਖੁੱਲ੍ਹਣ ਤੇ ਸਾਨੂੰ ਫਿਰ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ, ਇਹਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਗੱਲ ਦੱਸਾਂਗੇ। ਸਾਧ ਸੰਗਤ ਜੀ, ਉਹ ਵੇਲਾ ਜਦੋਂ ਪਰਮਾਤਮਾ ਸਾਡੇ ਸਭ ਤੋਂ ਨੇੜੇ ਹੁੰਦੇ ਹਨ, ਸਾਡਾ ਮਨ ਵੀ ਸ਼ਾਂਤ ਹੁੰਦਾ ਹੈ। ਦਿਨੇ ਸਾਨੂੰ ਬਹੁਤ ਸਾਰੇ ਲੋਕ ਮਿਲਦੇ ਹਨ, ਕੁਝ ਇਹੋ ਜਿਹੀਆਂ ਵਾਈਬ੍ਰੇਸ਼ਨ ਵਾਲੇ ਲੋਕ ਮਿਲਦੇ ਹਨ ਜਿਨ੍ਹਾਂ ਚੋਂ ਤਰੰਗਾਂ ਹੀ ਉੱਦਾਂ ਦੀਆਂ ਨਿਕਲਦੀਆਂ ਹਨ, ਭਾਵ ਕਿ ਉਹ ਵੇਲਾ ਹੀ ਐਸਾ ਹੁੰਦਾ ਹੈ ਜਿਸ ਦੇ ਨਾਲ ਸਾਡਾ ਮਨ ਉਦਾਸ ਹੋ ਜਾਂਦਾ ਹੈ। ਪਰ ਇਹ ਵੇਲਾ ਹੁੰਦਾ ਹੈ ਸਾਨੂੰ ਪਰਮਾਤਮਾ ਸਾਡੇ ਬਹੁਤ ਨੇੜੇ ਹੁੰਦੇ ਹਨ, ਇੰਨਾ ਜ਼ਿਆਦਾ ਕਿ ਅਸੀਂ ਥੋੜ੍ਹਾ ਜਿਹਾ ਵੀ ਜੇਕਰ ਨਾਮ ਜਪ ਲਈਏ ਤਾਂ ਪਰਮਾਤਮਾ ਦੇ ਬਹੁਤ ਨੇੜੇ ਹੋ ਸਕਦੇ ਹਾਂ। ਥੋੜ੍ਹਾ ਜਿਹਾ ਸਾਨੂੰ ਉੱਦਮ ਵੀ ਕਰਨਾ ਚਾਹੀਦਾ ਹੈ। ਪਰਮਾਤਮਾ ਤਾਂ ਸਾਡੇ ਨੇੜੇ ਹੀ ਹਨ, ਉਹ ਤਾਂ ਦਿਲ ਦੇ ਅੰਦਰ ਵੀ ਧੜਕ ਰਹੇ ਹਨ, ਦਿਲ ਤਾਂ ਉਹਨਾਂ ਕਰਕੇ ਹੀ ਚੱਲਦਾ ਹੈ। ਨਸਾਂ ਸਾਡੀਆਂ ਵਿੱਚ ਖੂਨ ਵੀ ਪਰਮਾਤਮਾ ਜੀ ਦੇ ਹੁਕਮ ਅਨੁਸਾਰ ਚੱਲਦਾ ਹੈ। ਹੁਣ ਅਸੀਂ ਆਪਣਾ ਉੱਦਮ ਕਰਨਾ ਹੈ। ਸਾਧ ਸੰਗਤ ਜੀ, ਜਿਵੇਂ ਆਖਦੇ ਹਨ ਕਿ ਉਦਮ ਕਦਮ ਚੱਲ ਕੇ ਆ ਗਿਆ, ਅਸੀਂ ਇੱਕ ਕਦਮ ਚੱਲਣਾ ਹੈ ਤਾਂ ਅੰਮ੍ਰਿਤ ਵੇਲਾ ਉਹੀ ਵੇਲਾ ਹੈ ਜਦੋਂ ਆਪਾਂ ਇੱਕ ਸਿਰਫ ਕਦਮ ਚੱਲਣਾ ਹੈ। ਤੇ ਅੰਮ੍ਰਿਤ ਵੇਲੇ ਦੀ ਜਿਹੜੀ ਮਹਾਨਤਾ ਹੈ ਇਹ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦੱਸੀ ਹੈ। ਸਾਧ ਸੰਗਤ ਜੀ, ਇਸ ਵੇਲੇ ਕੀਤੀ ਗਈ ਹਰ ਇੱਕ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ। ਬੰਦੇ ਦੀ ਅੰਮ੍ਰਿਤ ਵੇਲੇ ਦੇ ਵਿੱਚ ਜੇ ਦਿਲ ਤੋਂ ਅਰਦਾਸ ਕੀਤੀ ਜਾਵੇ ਤਾਂ ਕਹਿੰਦੇ ਹਨ ਪਰਮਾਤਮਾ ਜੀ ਮਨਜ਼ੂਰ ਕਰਦੇ ਹਨ।
ਆਖਦੇ ਹਨ ਨਾ, ਦੁਆ ਜਬ ਦਿਲ ਸੇ ਹੋਤੀ ਹੈ, ਪਰ ਯਹੀ ਇੱਕ ਮੁਸ਼ਕਲ ਹੈ, ਬੜੀ ਮੁਸ਼ਕਲ ਸੇ ਹੋਤੀ ਹੈ। ਜੇਕਰ ਅਗਰ ਸਾਧ ਸੰਗਤ ਜੀ ਇਸ ਵੇਲੇ ਨਾਮ ਤੇ ਸ਼ਬਦ ਪੜ੍ਹਿਆ ਜਾਵੇ, ਚਾਹੇ ਇਸ਼ਨਾਨ ਕਰਕੇ ਆਪਾਂ ਪੜ੍ਹ ਲਈਏ, ਤਾਂ ਫਿਰ ਤਾਂ ਬਹੁਤ ਵਧੀਆ ਗੱਲ ਹੋ ਜਾਵੇਗੀ। ਵੈਸੇ ਸਾਡੀ ਅੱਖ ਜੇ ਅਸੀਂ ਇੰਨੇ ਹੀ ਆਲਸੀ ਹੁੰਦੇ ਹਾਂ ਕਿ ਇਸ਼ਨਾਨ ਨਹੀਂ ਕਰ ਪਾਉਂਦੇ, ਪਰ ਫਿਰ ਵੀ ਜੇਕਰ ਬਿਨਾਂ ਇਸ਼ਨਾਨ ਤੋਂ ਵੀ ਤੁਸੀਂ ਕੋਈ ਸ਼ਬਦ ਵਾਹਿਗੁਰੂ ਵੀ ਭਾਵੇਂ ਕਹਿ ਦਿਓ, ਉਸ ਵੇਲੇ ਤੁਹਾਡਾ ਫਿਰ ਭਲਾ ਹੋ ਜਾਵੇਗਾ। ਹੋਰ ਕਹਿਣਾ ਹੈ ਜਾਂ ਨਹੀਂ, ਇਸ ਨਾਲੋਂ ਬਿਹਤਰ ਤਾਂ ਇਹੀ ਹੈ ਕਿ ਤੁਸੀਂ ਇਸ਼ਨਾਨ ਕਰੋ, ਇਸ਼ਨਾਨ ਕਰਕੇ ਅੱਗੇ ਵਧੋ ਤੇ ਆਪਣੀ ਜ਼ਿੰਦਗੀ ਵਿੱਚ ਅੰਮ੍ਰਿਤ ਵੇਲੇ ਨੂੰ ਸੰਭਾਲੋ। ਪਰਮਾਤਮਾ ਤਾਂ ਇਹੀ ਚਾਹੁੰਦੇ ਹਨ ਕਿ ਮੈਥੋਂ ਕੁਝ ਮੰਗੋ, ਮੈਂ ਦੇਣ ਨੂੰ ਰਾਜੀ ਹਾਂ, ਪਰ ਬੰਦਾ ਕਈ ਵਾਰ ਆਲਸੀ ਇੰਨਾ ਜ਼ਿਆਦਾ ਬਣ ਜਾਂਦਾ ਹੈ, ਆਲਸ ਜਿਹੜਾ ਹੈ ਉਹਨੂੰ ਫਿਰ ਉੱਠਣ ਨਹੀਂ ਦਿੰਦਾ। ਤਾਂ ਆਲਸ ਨੂੰ ਦੂਰ ਕਰਨ ਦੇ ਲਈ ਬਿਹਤਰ ਸਮਾਂ ਇਹੀ ਹੋਵੇਗਾ ਕਿ ਤੁਸੀਂ ਆਪਣੇ ਕੋਲ ਪਾਣੀ ਦਾ ਜਿਹੜਾ ਜੱਗ ਹੈ ਜਾਂ ਗਲਾਸ ਰੱਖ ਲਓ, ਅੱਖਾਂ ਦੇ ਉੱਪਰ ਛੱਟੇ ਮਾਰ ਕੇ ਥੋੜ੍ਹੇ ਥੋੜ੍ਹੇ ਹਲਕੇ, ਤੇ ਫਿਰ ਤੁਸੀਂ ਬਾਅਦ ਦੇ ਵਿੱਚ ਆਪਣੀ ਨੀਂਦ ਜਿਹੜੀ ਹੈ ਛੱਡਣ ਦੇ ਵਿੱਚ ਤੁਹਾਨੂੰ ਆਸਾਨੀ ਹੋ ਜਾਵੇਗੀ। ਸਾਧ ਸੰਗਤ ਜੀ, ਕਈ ਵਾਰ ਕਈ ਵਾਰ ਕੋਲ ਬਹੁਤ ਸਾਰੀਆਂ ਚੀਜ਼ਾਂ ਪਈਆਂ ਹੋਣ, ਪਰ ਮਨ ਨਹੀਂ ਮੰਨਦਾ। ਮਨ ਕਦੇ ਵੀ ਨਹੀਂ ਚਾਹੁੰਦਾ ਕਿ ਤੁਹਾਡਾ ਜੀਵਨ ਸਫਲ ਹੋਵੇ। ਮਨ ਹੀ ਤਾਂ ਤੁਹਾਡਾ ਦੁਸ਼ਮਣ ਬਣ ਜਾਂਦਾ ਹੈ, ਤੁਹਾਨੂੰ ਰੋਕਦਾ ਹੈ। ਤਾਂ ਅੰਮ੍ਰਿਤ ਵੇਲੇ ਦੀ ਨੀਂਦ ਖੁੱਲ੍ਹ ਜਾਂਦੀ ਹੈ। ਖੁੱਲ੍ਹਦੀ ਹੀ ਤਾਂ ਪਰਮਾਤਮਾ ਦਾ ਨਾਮ ਜਪਣ ਵਾਸਤੇ ਹੈ। ਕਈ ਲੋਕ ਜਿਹੜੇ ਹੁੰਦੇ ਹਨ ਉਸ ਵੇਲੇ ਉੱਠ ਕੇ ਫੋਨ ਚਲਾਉਣ ਲੱਗ ਜਾਂਦੇ ਹਨ, ਪਰ ਸਾਧ ਸੰਗਤ ਜੀ, ਉਹ ਵੇਲਾ ਭਜਨ ਬੰਦਗੀ ਕਰਨ ਦਾ ਹੈ। ਪਰ ਅਸੀਂ ਜੋ ਵੀ ਕਰਨਾ ਸੀ ਉਹ ਕਰਨਾ ਹੋਇਆ, ਜੋ ਨਹੀਂ ਕਰਨਾ ਉਹ ਅਸੀਂ ਕਰਦੇ ਪਏ ਹਾਂ। ਸਾਡੇ ਤਾਂ ਇਹ ਹਾਲਾਤ ਬਣ ਚੁੱਕੇ ਹਨ, ਇਹ ਹਾਲਾਤ ਹੋਏ ਪਏ ਹਨ ਤੇ ਸਾਡੇ ਬੰਦਾ ਤੇ ਬੰਦਾ ਉਹ ਕਰਦਾ ਹੈ ਜੋ ਨਹੀਂ ਕਰਨਾ ਚਾਹੁੰਦਾ। ਜੋ ਅਸੀਂ ਨਹੀਂ ਕਰਨਾ, ਅੰਮ੍ਰਿਤ ਵੇਲੇ ਸੱਚ ਨੌ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਕਰਨੀ ਸੀ ਤੇ ਅੰਮ੍ਰਿਤ ਵੇਲਾ ਸੋਭਾ ਕਰਨੀ ਸੀ ਪਰਮਾਤਮਾ ਦੀ, ਪਰ ਅਸੀਂ ਤਾਂ ਹੋਰ ਪਾਸੇ ਹੋ ਗਏ, ਸਮਝ ਨਹੀਂ ਆਉਂਦੀ। ਤਾਂ ਜਦੋਂ ਵੀ ਅੱਖ ਖੁੱਲ੍ਹੇ ਤਾਂ ਸੰਗਤ ਜੀ mool mantar ਦਾ ਜਾਪ ਤੁਸੀਂ ਕਰਦੇ ਰਹੋ, ਵਾਹਿਗੁਰੂ ਗੁਰੂ ਮੰਤਰ ਪੜ੍ਹ ਲਓ। ਇਹ ਬਾਣੀ ਪੜ੍ਹਨੀ ਤੁਹਾਨੂੰ ਕੋਈ ਔਖੀ ਤਾਂ ਨਹੀਂ ਲੱਗਣੀ। mool mantar ਤਾਂ ਬੰਦਾ ਹਰ ਕੋਈ ਪੜ੍ਹ ਸਕਦਾ ਹੈ। ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਤੁਸੀਂ ਪੜ੍ਹੋ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਤੁਸੀਂ ਪੰਜ ਵਾਰੀ ਇੱਦਾਂ ਹੀ ਕਰਕੇ ਪੜ੍ਹ ਲੈਣਾ ਹੈ, ਪੂਰੇ ਹੀ ਮਨ ਦੇ ਨਾਲ ਇੱਕ ਚਿੱਤ ਹੋ ਕੇ ਪੜ੍ਹਨਾ ਹੈ। ਇੱਕ ਸੁਰਤ ਦੇ ਵਿੱਚ ਜ਼ੁਬਾਨ ਤੋਂ ਤੁਹਾਡੇ ਇਸ ਤਰ੍ਹਾਂ ਨਿਕਲੇ ਕਿ ਜਿਵੇਂ ਤੁਸੀਂ ਰਸਨਾ ਤੋਂ ਫੁੱਲ ਕੇਰ ਰਹੇ ਹੋਵੋ। ਤੁਹਾਡੇ ਲਈ ਬਹੁਤ ਹੀ ਵਧੀਆ ਫਿਰ ਸਾਬਤ ਹੋਵੇਗਾ। ਹੌਲੀ ਹੌਲੀ ਤੁਹਾਨੂੰ ਲੱਗਣ ਲੱਗ ਜਾਵੇਗਾ ਕਿ ਇਹਦੇ ਨਾਲ ਤੁਹਾਡੀ ਜ਼ਿੰਦਗੀ ਬਦਲ ਗਈ ਹੈ। ਜਦੋਂ ਵੀ ਕਿਤੇ ਰਾਤ ਨੂੰ ਅੱਖ ਖੁੱਲ੍ਹਦੀ ਹੈ, ਇਸ ਗੱਲ ਨੂੰ ਚੇਤੇ ਰੱਖਿਓ ਕਿ ਦੁਨੀਆ 'ਚ ਜਿੰਨੇ ਲੋਕ ਹਨ, ਇੱਕ ਲੱਖ ਬੰਦਾ ਸੁੱਤਾ ਪਿਆ ਰਹਿ ਜਾਂਦਾ ਹੈ।
ਉਹਨਾਂ ਦੀ ਅੱਖ ਨਹੀਂ ਖੁੱਲ੍ਹਦੀ। ਇੱਕ ਸਵੇਰ ਹੋਇਆ ਤੇ ਪਿੱਛੇ ਜਿਹੇ ਅੱਖ ਖੁੱਲ੍ਹਦੀ ਹੈ ਤੇ ਰੱਬ ਦਾ ਸ਼ੁਕਰ ਕਰ ਦਿਆ ਕਰੋ। ਬਹੁਤੇ ਲੋਕ ਤਾਂ ਸੁੱਤੇ ਰਹਿ ਜਾਂਦੇ ਹਨ। ਸਾਡੀ ਨੀਂਦ ਜਦੋਂ ਖੁੱਲ੍ਹਦੀ ਹੈ ਤਾਂ ਪਰਮਾਤਮਾ ਦਾ ਸ਼ੁਕਰ ਕਰਨਾ ਹੈ ਕਿ ਉਹਨਾਂ ਨੇ ਤੁਹਾਨੂੰ ਜ਼ਿੰਦਗੀ ਦਿੱਤੀ, ਇੱਕ ਦਿਨ ਹੋਰ ਜ਼ਿੰਦਗੀ ਦਾ ਜਿਉਣ ਦੇ ਲਈ ਦਿੱਤਾ। ਜਿਨ੍ਹਾਂ ਨੇ ਇਸ ਗੱਲ ਨੂੰ ਜਾਣ ਲਿਆ, ਉਹਨਾਂ ਦੇ ਲਈ ਫਿਰ ਇਹ ਗੱਲਾਂ ਬਹੁਤ ਵਧੀਆ ਸਾਬਤ ਹੋ ਜਾਣਗੀਆਂ। ਧਰਤੀ ਜਿਹੜੀ ਹੈ ਉਹ ਇਹਨਾਂ ਨੂੰ ਬੋਝ ਨਹੀਂ ਸਮਝੇਗੀ। ਐਵੇਂ ਹੀ ਆਪਣੀ ਜ਼ਿੰਦਗੀ ਨੂੰ ਨਾ ਬਣਾਓ। ਜਦੋਂ ਵੀ ਅੱਖ ਖੁੱਲ੍ਹੇ ਤਾਂ ਇਸ ਲਈ ਨਾਮ ਜਪ ਲਿਆ ਕਰੋ। ਅੱਗੋਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਹੋਰ ਕਿਹੜਾ ਕੰਮ ਕਰਨਾ ਹੈ। ਜੇ ਆਪਾਂ ਫੋਨ ਵੇਖਣਾ ਹੈ, ਉੱਠ ਕੇ ਮੈਸੇਜ ਆਇਆ ਜਾਂ ਕੋਈ ਹੋਰ ਚੀਜ਼ਾਂ ਵੇਖਣ ਲੱਗ ਜਾਂਦੇ ਹਾਂ, ਉਹਦੇ ਨਾਲ ਖੁਸ਼ੀਆਂ ਨਹੀਂ ਮਿਲ ਸਕਦੀਆਂ। ਕਈ ਵਾਰ ਕੋਈ ਐਮਰਜੈਂਸੀ ਹੈ, ਉਹ ਗੱਲ ਵੱਖਰੀ ਹੈ। ਕੋਈ ਤੁਹਾਨੂੰ ਵਾਰ-ਵਾਰ ਫੋਨ ਕਰ ਰਿਹਾ ਹੈ, ਉਹ ਚੁੱਕਣਾ ਜ਼ਰੂਰੀ ਹੈ। ਕੋਈ ਵਾਰ-ਵਾਰ ਫੋਨ ਕਰੇ, ਉਹਦਾ ਮਤਲਬ ਤੁਹਾਡੇ ਨਾਲ ਕੋਈ ਜ਼ਰੂਰੀ ਕੰਮ ਹੈ। ਉਹਦਾ ਫੋਨ ਪਿਕਅਪ ਕਰ ਲਓ, ਚੁੱਕ ਲਓ ਤੇ ਬੜਾ ਜ਼ਰੂਰੀ ਹੈ। ਪਰ ਵਾਰ-ਵਾਰ ਕੋਈ ਫੋਨ ਕਰ ਰਿਹਾ ਜ਼ਰੂਰੀ ਹੈ, ਪਰ ਸਵੇਰੇ ਉੱਠ ਕੇ ਸਿੱਧਾ ਹੀ ਕਾਲ ਚੁੱਕ ਲੈਣਾ ਚਾਹੀਦਾ। ਪਰ ਸਵੇਰੇ ਉੱਠਦਿਆਂ ਸਿੱਧਾ ਹੀ ਫੋਨ ਚੁੱਕ ਲੈਣਾ ਇਹ ਗਲਤ ਹੈ। ਫੋਨ 'ਤੇ ਇੰਟਰਨੈਟ ਦੇਖਣਾ, ਸਾਧ ਸੰਗਤ ਜੀ, ਬੰਦੇ ਨੂੰ ਔਗਣਾਂ ਦੀ ਇਹ ਚੀਜ਼, ਇਹ ਆਦਤ ਜਿਹੜੀ ਹੈ ਬਣ ਚੁੱਕੀ ਹੈ। ਇਹੋ ਜਿਹੀ ਮਾੜੀ ਆਦਤ ਤੋਂ ਬਚੋ। ਇਹਨਾਂ ਚੀਜ਼ਾਂ ਦੇ ਬਾਰੇ ਤੁਸੀਂ ਸਭ ਕੁਝ ਕਰ ਰਹੇ ਹੋ, ਪਰ ਤੁਸੀਂ ਕੁਝ ਸ਼ਬਦ ਕੰਠ ਕਰ ਲਓ ਕਿ ਅਸੀਂ ਉਹਨਾਂ ਨੂੰ ਇਸ ਵੇਲੇ ਪੜ੍ਹ ਸਕਦੇ ਹਾਂ। ਵਾਰ-ਵਾਰ ਤੁਸੀਂ mool mantar ਜਾਪ ਕਰਨਾ ਹੈ, ਤੁਹਾਡੇ ਲਈ ਸਭ ਤੋਂ ਚੰਗਾ ਹੋਵੇਗਾ। ਇਹ ਸਭ ਨੂੰ ਤਾਂ ਕੰਠ ਹੀ ਹੁੰਦਾ ਹੈ, ਕਿਉਂਕਿ ਬਚਪਨ ਤੋਂ ਅਸੀਂ ਆਪਣੇ ਵੱਡੇ ਵਡੇਰਿਆਂ ਤੋਂ ਸੁਣਦੇ ਆ ਰਹੇ ਹਾਂ। ਗੁਰਦੁਆਰਾ ਸਾਹਿਬ ਤੋਂ ਜਿਹੜੇ ਭਾਈ ਸਾਹਿਬ ਹੁੰਦੇ ਹਨ ਉਹਨਾਂ ਤੋਂ। ਬਾਕੀ japji Sahib ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੁਰੂਆਤ ਵੀ ਤਾਂ ਇੱਥੋਂ ਹੀ ਹੁੰਦੀ ਹੈ। ਆਦਿ ਗ੍ਰੰਥ ਜੀ ਦੀ ਸ਼ੁਰੂਆਤ ਹੁੰਦੀ ਹੈ, ਫਿਰ ਅਸੀਂ ਇਹ ਪੜ੍ਹ ਸਕਦੇ ਹਾਂ। ਇਹਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਜ਼ਰੂਰ ਬਦਲਾਅ ਆ ਜਾਵੇਗਾ, ਨਹੀਂ ਤਾਂ ਮੌਤ ਨੇ ਤਾਂ ਸਾਨੂੰ ਮਾਰ ਹੀ ਦੇਣਾ ਹੈ ਇੱਕ ਨਾ ਇੱਕ ਦਿਨ। ਅੱਖ ਖੁੱਲ੍ਹਣ ਦਾ ਮਤਲਬ ਹੁੰਦਾ ਹੈ ਇਸ ਵੇਲੇ ਨੂੰ ਸੰਭਾਲ ਲਓ, ਸਾਰਾ ਦਿਨ ਵਧੀਆ ਲੰਘੇਗਾ। ਜਦੋਂ ਆਪਾਂ ਅੰਮ੍ਰਿਤ ਵੇਲੇ ਨੂੰ ਸੰਭਾਲਣਾ ਅੰਮ੍ਰਿਤ ਵੇਲੇ ਨੂੰ ਸੰਭਾਲਣਾ ਸ਼ੁਰੂ ਕਰ ਦਿੱਤਾ, ਸਾਰਾ ਦਿਨ ਖਿੜਿਆ ਖਿੜਿਆ ਰਹੇਗਾ। ਇਹ ਮਾਲਕ ਆਪਾਂ ਨੂੰ ਜੇ ਇਸ ਮਾਲਕ ਨੂੰ ਜੇ ਅਸੀਂ ਵਿਸਾਰ ਦਈਏ, ਦੁਨੀਆ ਇਹ ਗੱਲ ਚੇਤੇ ਰੱਖਿਓ ਕਿ ਜਿਵੇਂ ਮਾਂ ਹੁੰਦੀ ਹੈ, ਮਾਂ ਦੇ ਪਿਆਰ ਤੇ ਮਾਂ ਦਾ ਦੁੱਧ ਦਾ ਕੋਈ ਮਤਲਬ ਨਹੀਂ ਹੁੰਦਾ, ਇਵੇਂ ਸੰਸਾਰ ਵਿੱਚ ਜਿਵੇਂ ਮਾਂ ਦਾ ਕੋਈ ਚੁਕਾਉਣਾ ਚੁਕਾ ਸਕਦਾ, ਭਾਵ ਕਿ ਬਦਲਾ ਨਹੀਂ ਦੇ ਸਕਦਾ, ਜਿਵੇਂ ਕਿ ਮਾਂ ਦੇ ਦੁੱਧ ਦੀ ਕੋਈ ਕੀਮਤ ਨਹੀਂ ਦੇ ਸਕਦਾ। ਸੰਸਾਰ ਦੇ ਵਿੱਚ ਸੰਤਾਪ, ਹਿੰਸਾ, ਝਗੜੇ, ਦੁੱਖ, ਚਿੰਤਾਵਾਂ ਵਧਣਾ ਇੱਕ ਕਾਰਨ ਹੈ। ਅਸੀਂ ਰੱਬ ਨੂੰ ਵਿਸਾਰ ਦਿੱਤਾ ਹੈ। ਕਈ ਲੋਕਾਂ ਨੇ ਜਿਵੇਂ ਮਾਤਾ ਪਿਤਾ ਨੂੰ ਵਿਸਾਰ ਦਿੱਤਾ ਹੈ, ਕਈਆਂ ਨੇ ਰੱਬ ਨੂੰ ਭੁਲਾ ਦਿੱਤਾ ਹੈ। ਇਹ ਸੰਤਾਪ ਹੁਣ ਵੱਧ ਚੁੱਕੇ ਹਨ, ਹਿੰਸਾ ਵੱਧ ਚੁੱਕੀ ਹੈ, ਦੁੱਖ ਵੱਧ ਚੁੱਕੇ ਹਨ।
ਇਹ ਸਵੇਰੇ ਉੱਠ ਕੇ ਫਿਰ ਪਰਮਾਤਮਾ ਦਾ ਆਸ਼ੀਰਵਾਦ ਲਈਏ, ਫਿਰ ਹੀ ਅਸੀਂ ਦੁਨੀਆ ਨੂੰ ਜਿੱਤ ਸਕਦੇ ਹਾਂ, ਕਿਉਂਕਿ ਆਪਾਂ ਮਨ ਜੀਤ ਤੇ ਜਗ ਜੀਤ, ਇਹ ਸਾਰੀਆਂ ਹੀ ਅਸੀਸਾਂ ਪਰਮਾਤਮਾ ਜੀ ਦੇ ਕੋਲੋਂ ਪ੍ਰਾਪਤ ਕਰਨੀਆਂ ਹਨ। ਸਾਧ ਸੰਗਤ ਜੀ, ਲਾਸਟ ਦੇ ਵਿੱਚ ਇਹੀ ਕਹਾਂਗੀ ਕਿ ਜਿੱਥੇ ਮਾਂ ਪਿਓ ਦਾ ਤੁਸੀਂ ਸਤਿਕਾਰ ਕਰਨਾ ਬੜਾ ਜ਼ਰੂਰੀ ਹੈ, ਉੱਥੇ ਰੱਬ ਦਾ ਨਾਮ ਜਪਣਾ ਵੀ ਜ਼ਰੂਰੀ ਹੈ। ਇਹ ਨਾ ਹੋਵੇ ਕਿ ਜਦੋਂ ਰਾਤ ਨੂੰ ਤੁਹਾਡੀ ਅੱਖ ਖੁੱਲ੍ਹੇ ਤਾਂ ਤੁਸੀਂ ਕੁਝ ਹੋਰ ਕਰਨ ਲੱਗ ਜਾਓ। ਇਹ ਨਹੀਂ ਇਹ ਨਹੀਂ ਹੋਣਾ ਚਾਹੀਦਾ। ਇਹ ਸਵੇਰ ਵੇਲੇ ਅੰਮ੍ਰਿਤ ਵੇਲੇ ਬਾਣੀ ਪੜ੍ਹਨ ਦੇ ਨਾਲ ਤੁਹਾਡੇ ਘਰ ਦੇ ਦੁੱਖ ਦਲਿੱਦਰ ਦੂਰ ਹੋ ਜਾਣਗੇ। ਉਹਦੇ ਨਾਲ ਫਿਰ ਵੇਖਿਓ ਬੰਦਾ ਜਲਦੀ ਕਾਮਯਾਬ ਹੋ ਜਾਂਦਾ ਹੈ, ਐਟੋਮੈਟਿਕ ਹੀ ਪੈਸਾ ਵਧਣਾ ਸ਼ੁਰੂ ਹੋ ਜਾਂਦਾ ਹੈ। ਦਲਿੱਦਰ ਦਾ ਤਾਂ ਸਾਰਾ ਰੌਲਾ ਆਲਸ ਹੁੰਦਾ ਹੈ। ਆਲਸੀ ਬੰਦਾ ਕਦੇ ਵੀ ਦੌਲਤਮੰਦ ਨਹੀਂ ਹੁੰਦਾ। ਇਹ ਬਾਣੀ ਜਿਹੜੀ ਹੈ ਤੁਹਾਨੂੰ ਆਲਸ ਤੋਂ ਦੂਰ ਕਰ ਦੇਵੇਗੀ, ਤੁਹਾਨੂੰ ਉੱਦਮੀ ਬਣਾ ਦੇਵੇਗੀ। ਪੈਸਾ ਤਾਂ ਫਿਰ ਆਵੇਗਾ। ਇਹ ਨਹੀਂ ਕਿ ਇਕੱਲਾ ਆਪਾਂ ਜੀਭ ਦੇ ਨਾਲ ਵਾਹਿਗੁਰੂ ਦਾ ਨਾਮ ਜਪਣਾ ਹੈ। ਕਈ ਇੱਦਾਂ ਦੇ ਪਖੰਡੀ ਬੜੇ ਤੁਰੇ ਫਿਰਦੇ ਹਨ। ਅੱਜ ਤੇ ਕਹਿਣਗੇ ਇਸ ਤਰ੍ਹਾਂ ਦਾ ਪਾਠ ਕਰ ਲਓ, ਆਹ ਮਿਲ ਜਾਓ, ਆਹ ਮਿਲ ਜਾਓ। ਮਿਹਨਤ ਤੋਂ ਬਿਨਾਂ ਤਾਂ ਸਾਧ ਸੰਗਤ ਜੀ ਕੁਝ ਵੀ ਨਹੀਂ ਮਿਲਣਾ। ਤੁਸੀਂ ਆਪ ਹੀ ਸੋਚੋ, ਪਾਠ ਕਰਨ ਦੇ ਨਾਲ ਬੰਦੇ ਦਾ ਮਨ ਟਿਕਦਾ ਹੈ। ਮਨ ਟਿਕਦਾ ਤੇ ਕੰਮ ਆਪਾਂ ਹੋਰ ਵਧੀਆ ਤਰੀਕੇ ਨਾਲ ਕਰਨਾ ਸ਼ੁਰੂ ਕਰ ਦਿੰਦੇ ਹਾਂ। ਮਾਲਕ ਖੁਸ਼ ਹੋ ਜਾਂਦੇ ਹਨ। ਤੇ ਜਦੋਂ ਫਿਰ ਅਸੀਂ ਕਿਧਰੇ ਵੀ ਕੰਮ ਤੇ ਗਏ ਹੁੰਦੇ ਹਾਂ, ਜਦੋਂ ਸਾਡਾ ਮਨ ਲੱਗਦਾ ਹੈ, ਉਥੋਂ ਦਾ ਮਾਲਕ ਖੁਸ਼ ਹੋ ਕੇ ਫਿਰ ਸਾਨੂੰ ਵਧੀਆ ਤਨਖਾਹ ਦਿੰਦਾ ਹੈ। ਇਹ ਤਾਂ ਨਹੀਂ ਕਿ ਹੁਣ ਅਸੀਂ ਪਾਠ ਹੀ ਕਰੀ ਜਾਈਏ ਤੇ ਅੱਖਾਂ ਮੋੜ ਕੇ, ਅੱਖਾਂ ਬੰਦ ਕਰਕੇ ਤੇ ਕੰਮ ਕਾਰ ਕੋਈ ਵੀ ਨਾ ਕਰੇ, ਪੈਸਾ ਆਪੇ ਥੋੜ੍ਹੀ ਚੱਲ ਕੇ ਆ ਜਾਵੇਗਾ। ਪਾਠ ਦਾ ਸੰਬੰਧ ਪਾਠ ਦਾ ਸੰਬੰਧ ਸਾਧ ਸੰਗਤ ਜੀ ਆਤਮਾ ਦੇ ਨਾਲ ਹੈ, ਰੂਹ ਦੇ ਨਾਲ ਹੈ। ਕਿਰਤ ਦਾ ਸੰਬੰਧ ਪੈਸੇ ਨਾਲ ਹੈ। ਕਈ ਲੋਕਾਂ ਨੇ ਗੱਲਾਂ ਬਣਾ ਦਿੱਤੀਆਂ ਹਨ, ਇੱਦਾਂ ਕਰ ਲਓ, ਉੱਦਾਂ ਕਰ ਲਓ, ਪੈਸਾ ਮਿਲ ਜਾਵੇਗਾ, ਇੰਨੇ ਪੈਸੇ ਮਿਲ ਜਾਣਗੇ। ਕਿਰਤ ਨਾਲ ਹੀ ਪੈਸਾ ਆਉਣਾ ਹੈ। ਸਾਧ ਸੰਗਤ ਜੀ, ਜਿਹੜੀ ਬਾਣੀ ਹੈ ਉਹ ਰੂਹਾਨੀਅਤ ਹੈ। ਲੋਕਾਂ ਨੇ ਇਹਨੂੰ ਛੋਟ ਲੋਕਾਂ ਨੇ ਇਹਨੂੰ ਛੋਟੀ ਕਰ ਦਿੱਤਾ ਹੈ। ਇਹਨਾਂ ਚੀਜ਼ਾਂ ਦੇ ਸੰਬੰਧ ਦੇ ਨਾਲ ਇਹਨੂੰ ਜੋੜੀ ਫਿਰਦੇ ਹਨ। ਤੁਸੀਂ ਦੇਖੋ ਹੁਣ ਗੁਟਕਾ ਸਾਹਿਬ ਵੀ ਛਪ ਚੁੱਕੇ ਹਨ, ਆਹ ਪਾਠ ਕਰ ਲਓ, ਆਹ ਪਾਠ ਕਰ ਲਓ। ਤੇ ਸਾਧ ਸੰਗਤ ਜੀ, ਸਿਰਫ ਪਰਮਾਤਮਾ ਦੇ ਨਾਲ ਮੇਲ ਦੇ ਲਈ, ਮਨ ਨੂੰ ਟਿਕਾਉਣ ਦੇ ਵਾਸਤੇ ਹੁੰਦੀ ਹੈ ਗੁਰਬਾਣੀ। ਬਾਕੀ ਚੀਜ਼ਾਂ ਦੇ ਲਈ ਰੱਬ ਨੇ ਤੁਹਾਨੂੰ ਹੱਥ ਦਿੱਤੇ ਹਨ। ਗੁਰੂ ਪਾਤਸ਼ਾਹ ਜੀ ਸਭ ਕੁਝ ਦਿੰਦੇ ਹਨ, ਅਰਦਾਸ ਕਰੋ ਤੇ ਮਿਲ ਜਾਵੇਗਾ। ਗੱਲ ਤਾਂ ਇਹੀ ਹੈ ਕਿ ਤੁਹਾਡਾ ਮਨ ਟਿਕ ਜਾਣਾ ਚਾਹੀਦਾ ਹੈ, ਤੁਹਾਨੂੰ ਸਾਰੀਆਂ ਗੱਲਾਂ ਦੀ ਫਿਰ ਸਮਝ ਆ ਜਾਵੇਗੀ। ਬਾਣੀ ਵਿੱਚੋਂ ਕੀ ਕੁਝ ਮਿਲਦਾ ਹੈ। ਮਹਾਂਪੁਰਖ ਜੀ ਆਖਦੇ ਹਨ ਕਿ ਜਿਹੜੀ ਸਾਡੀ ਜ਼ਿੰਦਗੀ ਨੂੰ ਸਵਾਰ ਦਿੰਦੀ ਹੈ, ਇਹ ਜ਼ਿੰਦਗੀ ਨੂੰ ਸੋਹਣਾ ਬਣਾ ਦਿੰਦੀ ਹੈ, ਇਹ ਹੈ ਬਾਣੀ। ਸਾਨੂੰ ਬਾਣੀ ਦੇ ਨਾਲ ਵੱਧ ਤੋਂ ਵੱਧ ਜੁੜਨਾ ਚਾਹੀਦਾ ਹੈ। ਗੁਰੂ ਪਾਤਸ਼ਾਹ ਜੀ, ਜੋ ਚੰਗਾ ਬੰਦਾ ਹੋਵੇ ਉਹ ਚੰਗੇ ਪਾਸੇ ਹੀ ਲਾਉਂਦਾ ਹੈ। ਚੰਗਾ ਬੰਦਾ ਜਿਹੜਾ ਹੁੰਦਾ ਹੈ ਉਹ ਆਪਣੇ ਦੇਸ਼ ਦੇ ਵਿੱਚੋਂ ਜਿਹੜੀਆਂ ਖਾਮੀਆਂ ਹੁੰਦੀਆਂ ਹਨ ਉਹਨੂੰ ਕੱਢਣ ਦਾ ਯਤਨ ਕਰਦਾ ਹੈ, ਆਪਣੇ ਆਲਸ ਨੂੰ ਖਤਮ ਕਰਦਾ ਹੈ, ਸ਼ੁੱਧ ਕੰਮ ਕਰਦਾ, ਚੰਗੇ ਕੰਮ ਕਰਦਾ ਹੈ। ਤੇ ਸਾਧ ਸੰਗਤ ਜੀ, ਵਾਹਿਗੁਰੂ ਇੰਨੇ ਉੱਚੇ ਸ਼ਬਦ ਹਨ ਜਿਨ੍ਹਾਂ ਨੂੰ ਬੋਲ ਵਾਹਿਗੁਰੂ ਇੰਨਾ ਉੱਚਾ ਸ਼ਬਦ ਹੈ ਜਿਹਨੂੰ ਬੋਲ ਕੇ ਆਪਾਂ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾ ਸਕਦੇ ਹਾਂ।
ਸੰਗਤ ਜੀ, ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਹਮੇਸ਼ਾ ਸਰਬੱਤ ਦਾ ਭਲਾ ਹੈ, ਹਮੇਸ਼ਾ ਸਰਬੱਤ ਦਾ ਭਲਾ, ਹਮੇਸ਼ਾ ਸਰਬੱਤ ਦਾ ਭਲਾ ਹੀ ਮੰਗੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।